ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਕਿਸਾਨ ਨੂੰ ਫਸਲੀ ਚੱਕਰ ਵਿੱਚੋਂ ਬਾਹਰ ਕੱਢਣ ਵਾਸਤੇ ਪੰਜਾਬ ਸਰਕਾਰ ਦੇ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਜਿਸ ਦੇ ਤਹਿਤ ਨਾਬਾ ਦੇ ਮੱਛੀ ਪੋਂਗ ਫਾਰਮ ਜੋ ਕਿ 25 ਏਕੜ ਵਿੱਚ ਫੈਲਿਆ ਹੋਇਆ ਉਸ ਨੂੰ ਸਰਕਾਰ ਦੇ ਵੱਲੋਂ ਹੋਰ ਵੱਡਾ ਕਰਨ ਵਾਸਤੇ ਵਧਾਉਣ ਲਈ 25 ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ ਅਤੇ ਗ੍ਰਾਂਟ ਦੇ ਨਾਲ ਮੱਛੀ ਪੋਂਗ ਫਾਰਮ ਦੇ ਨਾਲ ਚਾਰ ਦਿਵਾਰੀ ਬਣ ਕੇ ਤਿਆਰ ਹੋ ਗਈ ਹੈ ਅਤੇ ਉਸਤਾ ਉਦਘਾਟਨ ਹਲਕਾ ਵਿਧਾਇਕ ਦੇਵ ਬਾਨ ਵੱਲੋਂ ਵਿਸ਼ੇਸ਼ ਤੌਰ ਤੇ ਕੀਤਾ ਗਿਆ। ਨਾਬਾ ਦਾ ਸਰਕਾਰੀ ਮੱਛੀ ਪੂੰਗ ਫਾਰਮ ਬੀੜ ਦੁਸਾਂਝ ਦੀ ਕਾਇਆ ਕਲਪ ਕਰਨ ਵਾਸਤੇ ਇਹ ਗ੍ਰਾਂਟ ਇਹ ਰਾਸ਼ੀ ਉਸ ਨੂੰ ਜਾਰੀ ਕੀਤੀ ਗਈ ਹੈ। ਇਸ ਮੱਛੀ ਫਾਰਮ ਤੋਂ ਮੱਛੀ ਸੀਡ ਵੱਖ-ਵੱਖ ਸੂਬਿਆਂ ਵਿੱਚ ਸਪਲਾਈ ਕੀਤਾ ਜਾਂਦਾ ਹੈ। ਕਿਸਾਨ ਵੀ ਇਸ ਧੰਦੇ ਤੋਂ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕਾਂਗਰਸ ਦੇ ਸਾਫਕਾ ਮੁੱਖ ਮੰਤਰੀ ਚਰਨਦੀਪ ਸਿੰਘ ਚੰਨੀ ਵੱਲੋਂ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰਨ ਤੇ ਦੇਵ ਬਾਨ ਨੇ ਕਿਹਾ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਇਹਨਾਂ ਦੀ ਸਰਕਾਰ ਵੇਲੇ ਹੀ ਕਿਸਾਨਾਂ ਦਾ ਧਰਨਾ ਸ਼ੁਰੂ ਹੋਇਆ ਸੀ ਅਤੇ ਉਸ ਵਕਤ ਚੰਨੀ ਵੀ ਮੁੱਖ ਮੰਤਰੀ ਰਹੇ ਪਰ ਕਿਸਾਨਾਂ ਨਾਲ ਕਦੇ ਕੋਈ ਗੱਲਬਾਤ ਨਾ ਕੀਤੀ ਗਈ ਪਰ ਹੁਣ ਇਹ ਸਿਆਸੀ ਰੋਟੀਆਂ ਸੇਕ ਰਹੇ ਨੇ ਸਰਕਾਰ ਸਾਡੀ ਕਿਸਾਨਾਂ ਦੇ ਨਾਲ ਖੜੀ ਹੈ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਕਿਹਾ ਸੀ ਕਿ ਜੋ ਸਰਕਾਰ ਵੱਲੋਂ ਨਸ਼ਾ ਤਸਕਰਾਂ ਦੇ ਘਰਟਾਹੇ ਜਾ ਰਹੇ ਨੇ ਇਹ ਬਿਲਕੁਲ ਗਲਤ ਨੇ ਦੇਵ ਮਾਨ ਨੇ ਇਹਦੇ ਉੱਤੇ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਇਹ ਨਸ਼ਾ ਤਾਂ ਕਾਂਗਰਸ ਸਰਕਾਰ ਵੇਲੇ ਹੀ ਪੈਦਾ ਹੋਇਆ ਅਤੇ ਮੈਂ ਮੰਗ ਕਰਦਾ ਕਿ ਜੋ ਨਸ਼ਾ ਤਸਕਰ ਜੋ ਨੌਜਵਾਨਾਂ ਦੀਆਂ ਮੌਤਾਂ ਹੋਈਆਂ ਨੇ ਉਹਨਾਂ ਤਸਕਰਾਂ ਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਮੱਛੀ ਦੇ ਤੰਦੇ ਨੂੰ ਹੋਰ ਉਤਸ਼ਾਹਤ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ ਅਤੇ ਇਹਦੇ ਨਾਲ ਜਿੱਥੇ ਕਿਸਾਨਾਂ ਤੇ ਹੋਰ ਲੋਕਾਂ ਨੂੰ ਇਹਦਾ ਲਾਹਾ ਵੀ ਮਿਲੇਗਾ ਅਤੇ ਇਸ ਮੱਛੀ ਫਾਰਮ ਤੋਂ ਵੱਖ-ਵੱਖ ਸੂਬਿਆਂ ਨੂੰ ਇਹਦਾ ਸੀਡ ਵੀ ਸਪਲਾਈ ਕੀਤਾ ਜਾਂਦਾ ਇਸ ਉਪਰਾਲੇ ਤੋਂ ਪਿੰਡਾਂ ਦੇ ਸਰਪੰਚ ਖੁਸ਼ ਨਜ਼ਰ ਆਏ ਨੇ ਉੱਥੇ ਹੀ ਮਜ਼ਦੂਰ ਵੀ ਇਸ ਮੌਕੇ ਤੇ ਕਾਫੀ ਖੁਸ਼ ਨਜ਼ਰ ਆ ਰਹੇ ਸੀ ਬਹੁਤ ਹੀ ਮੁਬਾਰਕ ਦਿਨ ਹੈ ਮੱਛੀ ਪਾਲਣ ਜਿਹੜਾ ਕਿ ਪੂਰੇ ਜ਼ਿਲ੍ਹੇ ਦਾ ਨਹੀਂ ਕਈ ਸਟੇਟਾਂ ਦੇ ਵਿੱਚ ਇਹਦਾ ਬੈਨੀਫਿਟ ਹੈ ਬੜੇ ਲੰਮੇ ਸਮੇਂ ਤੋਂ ਇੱਥੇ ਗ੍ਰਾਂਟ ਦੀ ਮੰਗ ਸੀ ਜੀ ਵੀ ਚਾਰ ਦੀਵਾਰੀ ਤਾਂ ਹੀ ਪਈ ਸੀ ਚਾਰ ਦੀਵਾਰੀ ਬਣੀ ਅੰਦਰ ਟੈਂਕ ਬਣਾਏ ਨੇ 4-5 ਜਿੱਥੇ ਪੂਨ ਪੰਛੀ ਦਾ ਜਿਹੜਾ ਬੀਵੀਆ ਤਿਆਰ ਹੋ ਕੇ ਉੱਥੇ ਆ ਜਾਂਦਾ ਉੱਥੇ ਫਿਰ ਉਹਦੇ ਬੱਚੇ ਪੈਦਾ ਹੁੰਦੇ ਨੇ ਤੇ ਅੱਗੇ ਤੋਂ ਕੀ ਜਿਹੜੇ ਲੋਕ ਆਦੇ ਨੇ ਉਹ ਲੈ ਕੇ ਜਾਂਦੇ ਨੇ ਤੇ ਇਹ ਲਗਭਗ 50 ਲੱਖ ਦੇ ਆਸ-ਪਾਸ ਦਾ ਇਹ ਬਜਟ ਸੀ ਜਿਹਦਾ ਕੰਮ ਮੁਕੰਮਲ ਹੋ ਗਿਆ ਔਰ ਉਹਨਾਂ ਦਾ ਉਦਘਾਟਨ ਕੀਤਾ ਗਿਆ ਮੈਂ ਸਾਰੇ ਸਟਾਫ ਦਾ ਬਹੁਤ-ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਾਡੇ ਮੰਤਰੀ ਪਰਮਜੀਤ ਖੁੱਡੀਆਂ ਸਾਹਿਬ ਉਹ ਵਿਜ਼ਿਟ ਵੀ ਕਰਕੇ ਗਏ ਸੀਗੇ ਜੀ ਤੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਤੇ ਇਸ ਡਵੈਲਪਮੈਂਟ ਦੇ ਨਾਲ ਇਹ ਨਵੇਂ ਟੈਂਕ ਬਣੇ ਨੇ ਚਾਰਦਵਾਰੀ ਹੋ ਗਈ ਸੇਫਟੀ ਹੋ ਗਈ ਮੁਲਾਜ਼ਮਾ ਨੂੰ ਵੀ ਕੰਮ ਹੋਰ ਨਜ਼ਰ ਆ ਰਿਹਾ ਇਹਦੇ ਨਾਲ ਇਕੱਲਾ ਪੰਜਾਬ ਨਹੀਂ ਨਾਲ ਲੱਗਦੀਆਂ ਸਟੇਟਾਂ ਨੂੰ ਵੀ ਫਾਇਦਾ ਕਿਉਂਕਿ ਉਹ ਵੀ ਇੱਥੋਂ ਮੱਛੀ ਪਾਲਣ ਦਾ ਬਹੁਤ ਲਾਹੇਵੰਦ ਹੁੰਦਾ ਜੀ ਉਹ ਇੱਥੋਂ ਗੂਗਲ ਜਾ ਕੇ ਮੱਛੀ ਦੀ ਉਹ ਆਪਣਾ ਵੱਡਾ ਕਾਰੋਬਾਰ ਜਿਹੜਾ ਉਹ ਖੜਾ ਕਰ ਸਕਦਾ ਨੌਕਰੀਆਂ ਵੀ ਮਿਲਦੀਆਂ ਪਾਤੀਆਂ ਇੱਥੇ ਬਿਲਕੁਲ ਰੋਜ਼ਗਾਰ ਮਿਲਦਾ ਜੀ ਕਿਉਂਕਿ ਇਹ ਦੇਖੋ ਆਪਾਂ ਕੈਨੇਡਾ ਭੱਜ ਜਾਈਏ ਜੀ ਅਮਰੀਕਾ ਭੱਜ ਜਾਈਏ ਉੱਥੋਂ ਟਰੰਪ ਬੈਠਾ ਕੇ ਉਹ ਟਰੱਕ ਜਹਾਜ਼ ਭਰ ਕੇ ਵਾਪਸ ਭੇਜ ਦਿੰਦਾ ਜੀ ਉਹਦਾ ਕੋਈ ਫਾਇਦਾ ਨਹੀਂ ਆਪਾਂ 20 50 ਲੱਖ 40 ਲੱਖ ਲਾ ਕੇ ਉੱਥੇ ਜਾਂਦੀਆਂ ਡੋਂਕੀ ਲਾ ਕੇ ਉਹਦਾ ਕੋਈ ਫਾਇਦਾ ਨਹੀਂ ਇੱਥੇ ਮ ਗਾਂਵਾ ਮੱਜਾਂ ਦਾ ਕਾਰੋਬਾਰ ਸੂਰਾਂ ਦਾ ਕਾਰੋਬਾਰ ਬਹੁਤ ਅੱਛਾ ਬੱਕਰੀਆਂ ਦਾ ਕਾਰੋਬਾਰ ਬਹੁਤ ਅੱਛਾ ਮਸ਼ਰੂਮ ਦਾ ਕੰਮ ਬਹੁਤ ਅੱਛਾ ਤੇ ਤੁਸੀਂ ਕੋਈ ਸਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ ਕੋਈ ਬਿਲਡਿੰਗ ਦਾ ਕੰਮ ਸਿੱਖਣਾ ਸੀ ਸਾਰੇ ਕਿਤੇ ਉਹਦੇ ਕੈਂਪਸ ਵੀ ਲਾ ਰਹੇ ਆ ਉਹਦੇ ਫਾਰਮ ਵੀ ਕਰ ਰਹੇ ਆ ਸਰਕਾਰ ਵੀ ਜਿਹੜੀ ਹੈ ਗ੍ਰਾਂਟ ਦੇ ਰਹੀ ਹੈ ਲੋਨ ਦੇ ਰਹੀ ਹੈ ਤੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਨਾਬਾ ਗ੍ਰਾਮ ਸਭਾ ਦੇ ਨਾਲ ਸੰਬੰਧ ਨੌਜਵਾਨਾਂ ਨੂੰ ਵੀ ਕਈ ਵਾਰੀ ਕੀ ਹੁੰਦਾ ਕਿ ਆਪਾਂ 8ਵੀਂ ਪੜੇ ਹੁੰਨੇ ਆ 10ਵੀਂ ਪੜੇ ਹੁੰਨੇ ਆ ਪਲੱਸ 2 ਹੁੰਨੇ ਆ ਆਪਣੀ ਮੈਰਿਟ ਘੱਟ ਹੁੰਦੀ ਆ ਆਪਾਂ ਸਰਕਾਰੀ ਜੋਬ ਲਈ ਐਲੀ ਤਾ ਉਹਨਾਂ ਲਈ ਇਹ ਕੰਮ ਬਹੁਤ ਵਧੀਆ ਜੀ ਕਿ ਇਹ ਜਿਹੜੇ ਸਹਾਇਕ ਧੰਦੇ ਨੇ ਜਿਹੜੇ ਅچھے ਪ੍ਰੋਫਿਟ ਵਾਲੇ ਨੇ ਇਹਨਾਂ ਨੂੰ ਬਣਾ ਕੇ ਆਪ ਵੀ ਆਪਣੇ ਪੈਰਾਂ ਤੇ ਤੁਸੀਂ ਖੜਾ ਹੋ ਸਕਦੇ ਔਰ ਨਾਲ ਦੇ ਜਿਹੜੇ ਪਿੰਡਾਂ ਦੇ ਵਿੱਚੋਂ ਵੀ ਆਪਣੇ ਪਿੰਡ ਦੇ ਵਿੱਚੋਂ ਵੀ ਤੁਸੀਂ ਨੌਜਵਾਨਾਂ ਨੂੰ ਕਾਰੋਬਾਰ ਦੇ ਸਕਦੇ ਅੱਛੇ ਜਿਹੇ ਗੱਡੀ ਦੀ ਸਰਕਾਰ ਬੜੀ ਸਰਗਰਮ ਨਹੀਂ ਬਈ ਦੀ ਹੈ ਇਸ ਤਰ੍ਹਾਂ ਦੇ ਬਿਲਕੁਲ ਜੀ ਨਸ਼ਾ ਦੇਖੋ ਪੰਜਾਬ ਦੀ ਕੋਹੜ ਹੈ ਔਰ ਸ਼ੁਰੂ ਤੋਂ ਹੀ ਅਸੀਂ ਇਸ ਗੱਲ ਦੀ ਗੱਲ ਪਈ ਹੈ ਕਿ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਤਮਾਨ ਜੀ ਬਹੁਤ ਸੰਜੀਤ ਜੀ ਨਾਲ ਕੰਮ ਕਰ ਰਹੇ ਆ ਸਾਡੇ ਪੰਜ ਮਿਨਿਸਟਰ ਸਾਹਿਬਾਂ ਦੀ ਕਮੇਟੀ ਬਣਾਈ ਹੈ ਪਾਕੀ ਮੈਂ ਸਾਬੀਟ ਕਰ ਰਿਹਾ ਡਾਕਟਰ ਬਲਵੀਰ ਜੀ ਵੀ ਸਾਡੇ ਨਾਲ ਹਲਕਾ ਪੈਂਦਾ ਸੀਤ ਮੰਤਰੀ ਨੂੰ ਜੀ ਇਹਦੇ ਵਿੱਚ ਨੇ ਤੇ ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਜੀ ਤੇ ਜਿਸ ਤਰ੍ਹਾਂ ਹੁਣ ਅਸੀਂ ਮੁਹਿੰਮ ਦੇ ਵਿੱਚ ਜੁੜੇ ਹੋਏ ਆ ਜਿਹੜਾ ਵੀ ਕੋ ਫੜਿਆ ਜਾ ਰਿਹਾ ਉਹ ਵੀ ਰਿਸਕ ਪਾ ਕੇ ਵੀਰ ਚ ਅਗਰ ਉਹਦਾ ਘਰੋਂ ਤੱਕ ਕੱਟ ਆਇਆ ਜਾ ਰਿਹਾ ਤਾਂ ਇਹ ਬਹੁਤ ਵੱਡੀ ਮੰਗ ਸੀਗੀ ਪੰਜਾਬ ਦੀ ਕਿਉਂਕਿ ਅਸੀਂ ਕੰਮ ਕਰ ਰਹੇ ਆ ਉਮੀਦ ਕਰਦਾ ਕਿ ਲੋਕ ਜਦੋਂ ਨਾਲ ਖੜਗੇ ਆਪਣੇ ਆਪਣੇ ਪਿੰਡ ਚ ਕਮੇਟੀਆਂ ਬਣਾ ਕੇ ਪਹਿਰੇ ਲਾਤੇ ਤਾਂ ਤਾਂ ਫਿਰ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਵਿਕਣਾ ਬਿਲਕੁਲ ਹੀ ਬੰਦ ਹੋ ਜਾਣਾ ਉਹਦਾ ਬੈਨੀਫਿਟ ਟੋਟਲ ਹੀ ਪੰਜਾਬ ਨੂੰ ਹੋਣਾ ਜਿਹੜੇ ਰੋਜ਼ ਸਾਡੇ ਨੌਜਵਾਨ ਬੱਚੇ ਜਿਹੜੇ ਆ ਸਿਰੰਜਾ ਲਾ ਕੇ ਜਾਂ ਓਵਰਡੋਜ਼ ਨਾਲ ਡੈਥ ਹੋ ਜਾਂਦੀ ਹੈ ਹੈਗੇ ਬਾਹਰੋਂ ਨਹੀਂ ਸਾਰੇ ਬਾਲੀਆਂ ਸਕੇਟਾਂ ਤੋਂ ਆਉਂਦੇ ਆ ਵੇਚ ਕੇ ਵਾਪਸ ਚਲੇ ਜਾਂਦੇ ਆ ਜਿਹੜੇ ਲੋਕਲ ਲੈਵਲ ਤੇ ਕੋ ਇਨਵੋਲਵ ਹੋ ਤੇ ਸਖਤ ਕਾਰਵਾਈ ਹੋ ਰਹੀ ਹੈ ਵੱਡੇ ਵੱਡੀਆਂ ਜਿਹੜੀਆਂ ਮੱਛੀਆਂ ਨੇ ਮਗਰ ਮੱਛੀ ਉਹ ਫੜ ਫੜ ਕੇ ਨਾ ਤੇ ਸਖਤ ਕਾਰਵਾਈ ਹੋ ਰਹੀ ਹੈ ਮਾੜੇ ਬੰਦੇ ਜਿਹੜੇ ਇਹ ਘਰ ਤੋਂ ਆਉਣ ਦੀ ਕੋਸ਼ਿਸ਼ ਕਰਦੇ ਨੇ ਜਿੰਦਾਸ ਨੇ ਮੈਡੀਕਲ ਜਿਹੜਾ ਬੰਦਾ ਕਿਸੇ ਦੇ ਪੁੱਤ ਦੀ ਜਾਨ ਲੈ ਰਿਆ ਕੋਈ ਪਰਿਵਾਰ ਉਜਾੜ ਰਿਹਾ ਜੀ ਉਹ ਤਾਂ ਸਮਾਜ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਜੀ ਘਰ ਕੀ ਮੈਂ ਤਾਂ ਕਹਿੰਦਾ ਜਿਹਨੂੰ ਫਾਂਸ ਕੇ ਲਟਕਾਉਣਾ ਚਾਹੀਦਾ ਜੀ ਕਿਸੇ ਦੀ ਜ਼ਿੰਦਗੀ ਬਰਬਾਦ ਕਰਉਂਦਾ ਕਿਸੇ ਨੂੰ ਕੋਈ ਹੱਕ ਹੈ ਜੀ ਰਾਜਾ ਬੜਿੰਗ ਸਾਹਿਬ ਜਦੋਂ ਸਰਕਾਰ ਸੀ ਉਹਨਾਂ ਦੀ ਤਾਂ ਰਾਜਾ ਬੜਿੰਗ ਸਾਹਿਬ ਉਹਨਾਂ ਨੇ ਕੀ ਕੀਤਾ ਜੀ ਪਹਿਲਾਂ ਉਹ ਦੱਸਣ ਜਿਹੜੇ ਦੂਜੀਆਂ ਪਾਰਟੀ ਦੇ ਬੰਦੇ ਬੋਲ ਰਹੇ ਆ ਠੀਕ ਹੈ ਜੀ ਤੇ ਉਹ ਉਹ ਦੱਸਣ ਉਹਨਾਂ ਨੇ ਕੀ ਕੀਤਾ ਜੀ ਉਹਨਾਂ ਦੇ ਟਾਈਮ ਤਾਂ ਨਸ਼ਾ ਵਿਕਣਾ ਸ਼ੁਰੂ ਹੋਇਆ ਜੀ ਐਸੇ ਤਾਂ ਬੰਦ ਕਰ ਰਹੇ ਨਾ ਜੀ ਉਹ ਤਾਂ ਸ਼ੁਰੂ ਕਰਾਉਣ ਵਾਲੇ ਸੀਗੇ ਜਾ ਉਹਨਾਂ ਦੀ ਸਰਕਾਰਾਂ ਦੇ ਸਮੇਂ ਇਹ ਸਾਰਾ ਕੁਝ ਹੋਇਆ ਉਹਦਾ ਨਾਥ ਉਹਨਾਂ ਨੇ ਪਾਈ ਨਹੀਂ ਸਿਰਫ ਉਹ ਮੀਡੀਆ ਦੇ ਵਿੱਚ ਇੱਕ ਸਟੇਟਮੈਂਟ ਜੀ ਦੇ ਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦੇ ਆ ਇਸੇ ਵੱੱਲ ਹੁੰਦੇ ਤਾਂ ਹਮੇਸ਼ਾ ਹੀ ਕਿਸਾਨ ਸਮਰਥਕ ਰਹੇ ਆ ਮੈਂ ਮਜਬੂਰੀ ਦਾ ਬੁੱਕ ਤਾਂ ਹਮੇਸ਼ਾ ਨਾਰਾ ਲਾਇਆ ਕਿ ਕਿਸਾਨ ਮਜਬੂਰ ਹੁਣ ਤੱਕ ਜਿੰਦਾਬਾਦ ਅੱਜ ਵੀ ਜਿੰਦਾਬਾਦ ਔਰ ਕਿਸਾਨ ਭਰਾ ਹਮੇਸ਼ਾ ਚੜ੍ਹਦੀ ਕਲਾ ਜਿ ਰਹਿਣ ਤਾਂ ਪੂਰੀ ਵੀ ਗੱਲ ਆਪਾਂ ਤਲਖੀ ਚ ਨਾ ਕਰਕੇ ਆਪਾਂ ਬੈਠ ਕੇ ਅੱਛੇ ਤਰੀਕੇ ਨਾਲ ਉਹ ਗੱਲ ਨੂੰ ਨਿਪਟਾਈਏ ਕਿਸਾਨ ਭਰਾਵਾਂ ਨੂੰ ਵੀ ਗੱਲ ਸਮਝ ਲੈਣੀ ਚਾਹੀਦੀ ਆ ਸਰਕਾਰ ਦੀ ਜਿੰਮੇਵਾਰੀ ਬਣਦੀ ਕਿ ਕੇ ਸੀਐਮ ਪੰਜਾਬ ਦੇ ਨੇ ਜ਼ਿੰਮੇਵਾਰੀ ਬਣਦੀ ਹੈ ਕਿ ਕਿਸਾਨ ਪ੍ਰਾਸਾ ਦੇ ਧਰਮੇ ਤੇ ਬੈਠੇ ਆ ਜੱਲਦੀਵਾਲ ਸਾਹਿਬ ਇੱਕ ਸਾਲ ਹੋ ਗਿਆ ਉਹ ਮਰਨ ਵਰਤੇ ਬੈਠੇ ਆ ਕਿ ਖਰੀਕ ਦੀ ਜ਼ਿੰਦਗੀ ਬੜੀ ਤੰਗਦੀ ਹੈ ਔਰ ਕਿਸਾਨ ਬੈਕਬੋਨ ਹੈ ਜੀ ਪੰਜਾਬ ਦਾ ਨਹੀਂ ਦੇਸ਼ ਦਾ ਨਹੀਂ ਪੂਰੀ ਦੁਨੀਆ ਦਾ ਤੇ ਆਪਾਂ ਇਹਦਾ ਹੱਲ ਕੱਢ ਕੇ ਕਿਉਂਕਿ ਆਪਾਂ ਕਿੰਨੀ ਦੇਰ ਧਰਨੇ 'ਤੇ ਬੈਠੇ ਰਹਾਂਗੇ ਆਪਾਂ ਨੂੰ ਇਹ ਗੱਲ ਸਮਝ ਕੇ ਆਪਾਂ ਇਹਦਾ ਪ੍ਰੋਪਰ ਹੱਲ ਔਰ ਕੇਂਦਰ ਸਰਕਾਰ ਨੂੰ ਵੀ ਇਸ ਤੇ ਗੌਰ ਕਰਨੀ ਚਾਹੀਦੀ ਹੈ ਕਿ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਦੇ ਦਾਇਰੇ ਚ ਆਉਂਦੀਆਂ ਨੇ ਉਤਰੰਤ ਮੰਗ ਲੈਣੀਆਂ ਚਾਹੀਦੀਆਂ ਨੇ ਪਰ ਕਿਸਾਨ ਨੋ ਕੋਈ ਵੀ ਰੱਤੀ ਪਰ ਵੀ ਤਕਲੀਫ ਹੋਵੇ ਮੈਚ ਦੇ ਹੱਦ ਤੱਕ ਜੇ ਨੂੰ ਕੋਈ ਪੜੋ ਜਿਹੜੀ ਕਲਾ ਕਰਦਾ ਤਾਂ ਮੈਂ ਕੋਈ ਤੁਮੰਨ ਨਾ ਦੇ ਦਿੰਦਾ ਮੈਂ ਪੁੱਛਣਾ ਚਾਹਣਾ ਕੰਨੀ ਸਾਹਿਬ ਨੂੰ ਕੰਨੀ ਸਾਹਿਬ ਜਦੋਂ ਕੈਪਟਨ ਮਿੰਦਰ ਸਿੰਘ ਦੀ ਚੀਫ ਮਿਨਿਸਟਰ ਸੀਗੇ ਉਦੋਂ ਧਰਨਾ ਸ਼ੁਰੂ ਹੋਇਆ ਨਾ ਕਿ ਔਰ ਤੁਸੀਂ ਉਦੋਂ ਬੋਲੇ ਕੋਈ ਸੀ ਇਹਨਾਂ ਦੀ ਹਾਜ਼ਰੀ ਜੀ ਸ਼ੁਰੂ ਹੈ ਨਾ ਜਦੋਂ ਇਹ ਸਰਕਾਰ ਦੇ ਵਿੱਚ ਸੀਗੇ ਤੇ ਬਾਅਦ ਚ ਇਹ ਵੀ ਚੀਫ ਮਿਨਿਸਟਰ ਬਣੇ ਦੀ ਉਦੋਂ ਵੀ ਧਰਨਾ ਚੱਲ ਰਿਹਾ ਸੀਗਾ ਉਦੋਂ ਦਾ ਕੁਝ ਬੋਲੇ ਨੇ ਫਿਰ ਬਾਅਦ ਚ ਕੈਪਟਨ ਸਾਹਿਬ ਜਾ ਕੇ ਦੂਜੇ ਪਾਸੇ ਰਲ ਕੇ ਇੱਕ ਸਿਰਫ ਗੱਲਾਂ ਕਰਨ ਦਾ ਮੈਂ ਉਹੀ ਗੱਲ ਕਹਿ ਦਿੱਤਾ ਐ ਸਿਰਫ ਇਹ ਨਿਊਜ਼ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਹਾਈਲਾਈਟ ਕਰਨਾ ਸਿਰਫ ਇਨ੍ਹਾਂ ਦਾ ਕੰਮ ਹੈ ਜੀ ਹੋਰ ਕੋਈ ਕੰਮ ਨਹੀਂ ਅਗਰ ਕਿਸਾਨਾਂ ਦੇ ਨਾਲ ਸਹੀ ਤਰੀਕੇ ਨਾਲ ਕੋਈ ਖੜਾ ਤਾਂ ਆਮ ਆਦਮੀ ਪਾਰਟੀ ਖੜੀ ਹੈ ਜੀ ਸਾਡੇ ਵਰਗੇ ਲੋਕ ਜਿਹੜੇ ਧਰਨੇ ਤੇ ਮੈਂ ਘਰੋਂ ਚਾਹ ਬਣਾ ਕੇ ਡੋਲੂ ਚ ਪਾ ਕੇ ਕਿਸਾਨਾਂ ਲਈ ਲੈ ਕੇ ਜਾਂਦਾ ਰਿਹਾ ਜੀ ਔਰ ਪੂਰਾ ਪੂਰਾ ਦਿਨ ਕਿਸਾਨਾਂ ਨਾਲ ਬੈਠ ਕੇ ਮੈਂ ਧਰਨੇ ਦੇ ਵਿੱਚ ਹਾਜ਼ਰੀ ਲਵਾਈ ਆ ਬੇਸ਼ੱਕ ਮੈਂ ਮਜ਼ਦੂਰ ਦਾ ਪੁੱਤ ਆ ਸਾਡੇ ਕੋਲ ਜ਼ਮੀਨ ਨਹੀਂ ਹੈਗੀ ਪਰ ਮੇਰੀ ਭਾਵਨਾ ਜਿਹੜੀ ਹੈ 100% ਕਿਸਾਨ ਦੇ ਨਾਲ ਹੈ ਕਿਸਾਨ ਹਮੇਸ਼ਾ ਚੜ੍ਹਦੀ ਕਲਾ ਚ ਰਹੇ ਕਿਸਾਨ ਨੂੰ ਰਤੀ ਭਰ ਦੀ ਤਕਲੀਫ ਨਾ ਕੋਈ ਹੋਵੇ ਤੇ ਕਿਸਾਨ ਦਾ ਮਸਲਾ ਕੇਂਦਰ ਸਰਕਾਰ ਫੈਲਦੇ ਆਧਾਰ ਤੇ ਹੱਲ ਕਰੇ ਇਹ ਮੈਂ ਆਪਣੀ ਕਮਾਈ ਹੁਣ ਤਹਿਸੀਲਦਾਰ ਜਿਹੜੇ ਨੇ ਜੀ ਸਾਡੇ ਇੱਕ ਬਹੁਤ ਸਰਕਾਰ ਦਾ ਅਹਿਮ ਅੰਗ ਨੇ ਤਹਿਸੀਲਦਾਰਾਂ ਦੇ ਨਾਲ ਆਮ ਲੋਕਾਂ ਨੂੰ ਰੋਲ ਕੰਮ ਪੈਂਦੇ ਨੇ ਜੀ ਸੋਨੇ ਕੰਮ ਪੈਂਦੇ ਨੇ ਅਗਰ ਕਿਤੇ ਵੀ ਸਾਡੇ ਕੋਲੇ ਰਿਪੋਰਟ ਆਉਂਦੀ ਹੈ ਕਿ ਬਾਹਰੋਂ ਨਕਸ਼ਾ ਨਵੀਨ ਕੋਈ ਬਾਹਰ ਤੋਂ ਦੰਦਾ ਬਿਠਾਇਆ ਜੂ ਪੈਸੇ ਲੈ ਲੈਂਦਾ ਜੀ ਫਿਰ ਕੰਮ ਹੁੰਦਾ ਮਾੜੀ ਗੱਲ ਠੀਕ ਹੈ ਜੀ ਔਰ ਇਹ ਗੱਲ ਉਹਨਾਂ ਨੂੰ ਵੀ ਸਮਝਣੀ ਚਾਹੀਦੀ ਹੈ ਕਿਉਂਕਿ ਇਹ ਸ਼ਿਕਾਇਤਾਂ ਸਾਡੇ ਜ਼ਰੀਏ ਹੀ ਸਾਡੇ ਕੋਲ ਲੋਕ ਆਉਂਦੇ ਨੇ ਕਿਉਂਕਿ ਲੋਕਾਂ ਨੇ ਸਾਨੂੰ ਵੋਟ ਪਾ ਕੇ ਚੁਣਿਆ ਪਰ ਲੋਕ ਸਾਡੇ ਕੋਲੇ ਆਉਂਦੇ ਤਾਂ ਸਾਨੂੰ ਤਕਲੀਫ ਹੁੰਦੀ ਐ ਇਸ ਚੱਲ ਦੀ ਐਸੀ ਵੀ ਫੀਡਬੈਕ ਦਿੰਨੇ ਅਸੀਂ ਇਨਸਾਨ ਸਾਹਿਬ ਨੂੰ ਤਾਂ ਸੀਐਮ ਸਾਹਿਬ ਜਿਹੜੀ ਇਹ ਗੱਲ ਕਰ ਰਹੇ ਆ ਉਹ ਆਪਣੇ ਦਾਇਰੇ ਚ ਰਹਿ ਕੇ ਕਰ ਰਹੇ ਕਿਉਂਕਿ ਨੇ ਜ਼ਿੰਮੇਵਾਰੀ ਵੀ ਵੰਡੀ ਐ ਪਰ ਮੈਂ ਤਸੀਲਦਾਰ ਸਹਿਬਾਨ ਨੂੰ ਬੇਨਤੀ ਕਰਦਾ ਬੜੇ ਸਤਿਕਾਰਯੋਗ ਨੇ ਸਾਰੇ ਕਿ ਤੁਸੀਂ ਵੀ ਸਾਥ ਦਿਓ ਸਰਕਾਰ ਦਾ ਹਿੱਸਾ ਤੁਸੀਂ ਵੀ ਹੋ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਤੋਂ ਕੋਈ ਕਿਸ ਗਰੀਬ ਤੇ ਕੋਈ ਲੋੜਵੰਦ ਤੋਂ ਤੁਸੀਂ ਜਿਹੜਾ ਜਮਾ ਹੈਗਾ ਪੈਸੇ ਲੈ ਕੇ ਕਰਨ ਵਾਲਾ ਬਿਲਕੁਲ ਗਲਤ ਹੈ ਇੰਨੀ ਹੋਣਾ ਚਾਹੀਦਾ ਜਿਹੜੇ ਸਾਰੇ ਨਹੀਂ ਜੀ ਸਾਰੇ ਨਹੀਂ ਚੀਲਦਾਰ ਸਾਹਿਬਾਨ ਬਹੁਤ ਚੰਗੇ ਨੇ ਬਹੁਤ ਬਹੁਤ ਅੱਛਾ ਕੰਮ ਕਰਦੇ ਨੇ ਜੀ ਅਗਰ ਕੁਸ਼ਟ ਕਰਕੇ ਆਪਣੀ ਬਦਨਾਮੀ ਹੁੰਦੀ ਹੈ ਤਾਂ ਉਹਨਾਂ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਜੀ ਤੇ ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਸਾਡੀ ਬਣਦੀ ਹੈ ਔਰ ਇਹ ਚੀਲਦਾਰ ਸਾਹਿਬਾਨ ਦੀ ਬਣਦੀ ਹੈ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਇਸ ਮੌਕੇ ਤੇ ਅਮਨਦੀਪ ਸਿੰਘ ਸਰਪੰਚ ਨੇ ਕਿਹਾ ਕਿ ਪੋਂਗ ਫਾਰਮ ਦੇ ਨਾਲ ਬਹੁਤ ਫਾਇਦਾ ਹੋ ਰਿਹਾ ਹੈ ਕਿਉਂਕਿ ਇਸ ਦੇ ਨਾਲ ਪਿੰਡਾਂ ਦੇ ਛੱਪਣਾ ਵਿੱਚ ਮੱਛੀ ਪਾਲਣ ਦਾ ਧੰਦਾ ਲਾਹੇਵੰਦ ਸਾਬਤ ਹੋ ਰਿਹਾ ਹੈ ਕਿਸਾਨ ਇਸ ਤੋਂ ਵਧੀਆ ਮੁਨਾਫਾ ਵੀ ਕਮਾ ਰਹੇ ਨੇ ਜੋ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਇਹ ਸ਼ਲਾਘਾਯੋਗ ਹੈ ਕਿਸਾਨ ਫਸਲੀ ਚੱਕਰ ਤੋਂ ਬਾਹਰ ਨਿਕਲ ਕੇ ਇਹ ਧੰਦਾ ਅਪਣਾ ਲੈਣਗੇ ਨਾਲ ਪੰਜਾਬ ਸਰਕਾਰ ਨੇ ਪੱਧਰ ਤੇ ਲਿਆਉਣ ਵਾਸਤੇ ਗ੍ਰਾਂਟਾਂ ਵਧੀਆਂ ਮਢੀਆਂ ਕਰਾਈਆਂ ਨੇ 50 ਲੱਖ ਦੀ ਗ੍ਰਾਂਟ ਤੇ ਇੱਥੇ ਇਹ ਤੋਂ ਵੀ ਜਾਨੀ ਜਿਵੇਂ ਨਾਲ ਮੱਛੀ ਪਾਲਣ ਦਾ ਕੰਮ ਹੋਰ ਉੱਚੇ ਪੱਧਰ ਤੇ ਜਾਣਾ ਕਿ ਪਿੰਡਾਂ ਵਿੱਚ ਨਾਲ ਉੱਚੇ ਚਾਹੀਤੇ ਉਹਨੂੰ ਬੜਾਏ ਗਏ ਨੇ ਸਫਲ ਬਣਾਏ ਨੇ ਮੱਛੀ ਪਾਲਣ ਦਾ ਕੰਮ ਹੋਰ ਹੋਣਾ ਉੱਤਲਾ ਕੋਈ ਬੰਦਾ ਹਲਾੜ ਮੈਨਾਂ کئی ਬੰਦੇ ਰੋਜ਼ਗਾਰ ਮੰਗ ਲੈ ਤੇ ਪੰਚਾਇਤ ਨੂੰ ਵੀ ਅਮਰ ਹੋਣੀ ਆ ਕਿ ਆਪਣੇ ਲਾਲੂ ਪਿੰਡਾਂ ਚ ਕਈ ਲੋਕਾਂ ਨੇ ਆਪਣੇ ਖੇਤਾਂ ਵਿੱਚ ਮੱਛੀ ਪਾਲਣ ਦਾ ਕੰਮ ਛੁੜੀ ਕਰਨਾ ਜੀ ਉਹਨਾਂ ਨੂੰ ਕਾਫੀ ਹੱਦ ਤੱਕ ਇਤਨਾ ਹਲਾਰਾ ਮਿਲ ਗਿਆ ਖੇਤੀਬਾੜੀ ਨਾਲ ਜਿਵੇਂ ਲਾ ਲਓ ਜੀ ਆਪਾਂ ਖੇਤੀ ਭਵਿੰਦਤਾਲ ਲਿਆਵਾਂਗੇ ਜਿਵੇਂ ਲਾ ਪੰਜਾਬ ਸਰਕਾਰ ਨੇ ਖੇਤੀਬਾੜੀ ਨਾਲ ਕੜਕਾਂ ਜਿਹੜੀਆਂ ਆਪਾਂ ਕਰ ਰਹੇ ਆ ਜਿਹ ਉਸ ਸਾਇਕ ਤੰਦਾ ਨਾਲ ਹੋਰ ਜੋੜਾਂਗੇ ਨਾ ਉਹਨਾਂ ਵੱਧ ਪ੍ਰੋਫਟ ਪੈਣਾ ਹੈ। ਕਾਫੀ ਲਾਹੇਵੰਦ ਕਾਫੀ ਲਾਹੇਵੰਦ ਤੰਦਾ ਸਬਤ ਹੋ ਰਿਹਾ ਜੀ ਬਹੁਤ ਲੋਕ ਇਹਦਾ ਜੋੜ ਰਹੇ ਨੇ ਅੱਕੇ ਕੰਮ ਉੱਚੇ ਬਦ ਤੇ ਸਰਕਾਰ ਵੀ ਵੱਲ ਧਿਆਨ ਦੇ ਰਹੀ ਹੈ ਜੀ ਹੋਰ ਕਿਸਾਨ ਨੂੰ ਵੀ ਫਾਇਦਾ ਹੋਣਾ ਹੈ। ਮੈਂ ਦੱਸ ਚੰਨ ਤਰ੍ਹਾਂ ਬਨ ਹੀ ਬੇਨਤੀ ਕਰੂੰਗਾ ਕਿ ਜਿਵੇਂ ਨਾਲ ਆਪਾਂ ਕੇਤੀਬੰਦਾਂ ਤੇ ਕਪੜੇ ਸਟਾਰ ਸਰਕਾਰ ਆਪਾਂ ਇਸ ਕਾ ਹੱਥੰ ਦੇ ਨਾਲ ਜੁੜ ਕੇ ਕੋਰੋਖਾ ਪ੍ਰੋਫਟ ਕਮਾ ਸਕੀ ਇਸ ਮੌਕੇ ਤੇ ਮਜ਼ਦੂਰ ਔਰਤਾਂ ਨੇ ਦੱਸਿਆ ਕਿ ਸਰਕਾਰ ਦਾ ਇਹ ਉਪਰਾਲਾ ਚੰਗਾ ਬਹੁਤ ਲਾਹੇਵੰਦ ਹੈ ਅਸੀਂ ਇਸ ਤੇ ਸਿਰ ਤੋਂ ਰੋਜ਼ੀ ਰੋਟੀ ਕਮਾ ਰਹੇ ਹਾਂ ਅਤੇ ਉਹਨਾਂ ਦੇ ਘਰ ਦਾ ਚੁੱਲ੍ਹਾ ਪਲ ਰਿਹਾ ਤੇ ਆਪਣੇ ਪਰਿਵਾਰ ਪਾਲ ਰਹੇ ਹਾਂ ਇਹ ਸਰਗਰਾਰ ਬਹੁਤ ਵਧੀਆ ਮਿਲਣ ਮੱਚੀ ਕਾਰਨ ਕਿ ਇਸ ਸਰਗਰਾਰ ਦੇ ਉੱਪਰ ਆਪਣੇ ਬੱਚੇ ਪਾਲ ਰਹੇ ਹਾਂ ਬਹੁਤ ਵਧੀਆ ਕੰਮ ਚੱਲ ਰਿਹਾ ਹੈ ਸਰਕਾਰ ਕਿੰਨੀ ਕ ਲੇਡੀਆਂ ਜੋ ਜਿਹੜੇ ਹੈਗੇ ਇੱਥੇ ਲੇਡੀਆਂ ਇੱਥੇ ਜੀ 55 ਕਦੇ 60 65 ਵੀ ਹੋਈ ਆ ਫਿਰ ਬਹੁਤ ਵਧੀਆ ਕੰਮ ਕਰਦੀ ਹੈ ਲੇਬਰ ਦੀ ਹੈ ਮੱਛੀ ਫੜ ਮੜੀ ਵਹਸਾ ਇਹਦੇ ਰਹਿੰਦੇ ਸਰਕਾਰ ਦੇ ਪ੍ਰਾਪਲਿਆਂ ਨੂੰ ਕਿਸ ਤਰ੍ਹਾਂ ਦੇ ਹਾਂਜੀ ਸਰਕਾਰ ਦਾ ਪ੍ਰਾਪਲਿਆ ਬਹੁਤ ਵਧੀਆ ਜੀ ਜਿਹੜਾ ਹੁਣ ਹੋਰ ਵਧਾਤਾ ਇਹਦੇ ਨਾਲ ਹੋਰ ਵੀ ਕੰਮ ਬਹੁਤ ਹਾਂਜੀ ਹਾਂਜੀ ਜੋ ਹੋਰ ਵੀ ਕੰਮ ਵਧ ਕੇ ਕਰੇ ਹੋਰ ਕੰਮ ਵੀ ਅੱਪਾ ਵੀ ਸਾਨੂੰ ਬਹੁਤ ਵਧੀਆ ਲਾਭ ਮਿਲਦਾ ਹੈ ਬਹੁਤ ਵਧੀਆ ਕੰਮ ਕਰਦੇ ਆ ਅਸੀਂ ਸਰਕਾਰ ਨੂੰ ਪਾਲਿਸੀ ਕਿਹੜਾ ਦੇ ਦੇ ਸਰਕਾਰ ਵਧੀਆ ਵਧੀਆ ਦੇਖਦੇ ਆ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਠੀਕ ਹੈ ਬਹੁਤ ਵਧੀਆ ਸਰਕਾਰ ਚੱਲਦਾ ਕਰਦਾ ਹਾਂਜੀ ਬਹੁਤ ਵਧੀਆ ਕਰਦਾ ਅਸੀਂ ਇਹ ਦੇ ਸਕਦੇ ਹਾਂ